ਜੈ ਸਰਕਾਰ ਜੰਦਾਬਾ ਜੰਦਾਬਾ ਮਰਦਾਬਾ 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 ਜਿਲ੍ਹਾ ਸੰਗਰੂਰ ਦੇ ਪੱਟੀਆਲ ਵਿੱਚ ਕੋਆਪਰੇਟਿਵ ਸੁਸਾਇਟੀ ਦੀ ਚੋਣ ਹੋਣੀ ਸੀ ਜੋ ਕਿ ਐਨ ਮੌਕੇ ਤੇ ਕੈਨਸਲ ਕਰ ਦਿੱਤੀ ਗਈ ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਪਿੰਡ ਵਾਲਿਆਂ ਨੇ ਨੈਸ਼ਨਲ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਮੌਜੂਦਾ ਵਿਧਾਇਕ ਅਤੇ ਸਰਕਾਰ ਖਿਲਾਫ ਜਮ ਕੇ ਨਾਰੇਬਾਜ਼ੀ ਕੀਤੀ ਪਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਇੱਕ ਮਹੀਨੇ ਤੋਂ ਉਹ ਚੋਣ ਦੀ ਤਿਆਰੀ ਕਰ ਰਹੇ ਹਨ ਅਤੇ ਜਿਸ ਦਿਨ ਵੋਟਾਂ ਦਾ ਕੰਮ ਹੋਣਾ ਸੀ ਉਸ ਦਿਨ ਮੌਕੇ ਤੇ ਸਵੇਰੇ ਇਹ ਚੋਣ ਰੱਦ ਕਰ ਦਿੱਤੀ ਗਈ ਹੈ। ਸਲਾਹ ਹੈ ਜੀ ਸਾਡੇ ਕਹਿੰਦਾ ਇੱਕ ਮਹੀਨੇ ਤੋਂ ਤਰੀਕ ਜਾਰੀ ਹੋ ਗਈ ਸੀ ਕੋਆਪਰੇਟ ਸੋਸਾਇਟੀ ਦੀ ਉਹ ਕੋਆਪਰੇਟ ਸੋਸਾਇਟੀ ਦੇ ਵਿੱਚ ਕੱਲ ਅੱਜ ਦੀ ਤਰੀਕ ਤੇ ਅੱਜ ਇਲੈਕਸ਼ਨ ਹੋਣੇ ਤੇ ਕੱਲ ਸਾਨੂੰ ਚੋਣ ਨਿਸ਼ਾਨ ਲਾਟ ਹੋ ਗਏ ਜੇ ਇਹਨਾਂ ਨੂੰ ਇੰਨੇ ਡਰਤੀ ਵੀ ਸਾਡੇ ਕੋਲੇ ਫੋਰਸ ਨਹੀਂ ਸਾਨੂੰ ਪਹਿਲਾਂ ਦੱਸ ਦਿੰਦੇ ਅਸੀਂ ਖਰਚਾ ਕਰਕੇ ਬੇਨਤੀਆਂ ਕਰਕੇ ਲੋਕਾਂ ਦੀਆਂ ਅੱਜ ਅਸੀਂ ਵੋਟਾਂ ਨੂੰ ਤਿਆਰ ਹੋਏ ਤੇ ਜਦੋਂ ਸਵੇਰੇ 7 ਵਜੇ ਉੱਠਿਆ ਕਹਿੰਦੇ ਚੋਣ ਕੈਂਸਲ ਹੋ ਗਈ ਰਾਤ ਨੂੰ 11 ਵਜੇ ਚੋਣ ਕੈਂਸਲ ਹੁੰਦੀ ਹੁੰਦੀ ਹੈ ਕੀ ਕਰ ਸਮਝਦੇ ਇਸ ਨੂੰ ਕਾਰਨ ਇਹ ਦਬਾਅ ਸਿਆਸੀ ਦਬਾਅ ਹੈ ਜੀ ਸਿਆਸੀ ਦਬਾਅ ਕਰਕੇ ਕੋਈ ਹੋ ਰਿਹਾ ਹੈ ਸਿਆਸੀ ਦਬਾਅ ਕੀ ਰਿਹਾ ਹੈ ਕੀ ਪਤਾ ਜੀ ਹੁਣ ਕਿਹਨੇ ਕਰਿਆ ਸਾਨੂੰ ਕੀ ਪਤਾ ਹੁਣ ਸਾਨੂੰ ਤਾਂ ਸਵੇਰ ਦਾ ਐਸਐਚਓ ਨਹੀਂ ਲੱਭਿਆ ਇੱਥੋਂ ਗੱਲ ਇਹ ਹੈ ਤਕਰੀਬਨ 10 ਦਿਨਾਂ ਤੋਂ ਹਰ ਇੱਕ ਬੰਦਾ ਜਿਹਨੇ ਚੋਣ ਲੜਨੀ ਹੈ ਜਿਹੜਾ ਕੋਈ ਕੈਂਡੀਡੇਟ ਹੈ ਲੋਕਾਂ ਨਾਲ ਰਾਬਤਾ ਬਣਾਉਂਦਾ ਫਿਰਦਾ ਹੈ 10 ਦਿਨ ਤੋਂ ਲੋਕ ਆਪਦੇ ਕੰਮ ਲੋਕਾਂ ਦੀ ਸੰਗਤ ਦੇ ਬੇਨਤੀਆਂ ਕਰਦਾ ਫਿਰਦਾ ਹੈ ਲੇਕਿਨ ਅੱਜ ਇਹਨਾਂ ਮੌਕੇ ਤੇ ਆ ਕੇ ਸਰਕਾਰ ਨੇ ਜਿਹੜੀ ਇਲੈਕਸ਼ਨ ਕੈਨਸਲ ਕਰਤੀ ਪੁਲਿਸ ਨੇ ਬਹਾਨਾ ਲਾਤਾ ਵੀ ਸਾਡੀ ਬੀਏਪੀ ਡਿਊਟੀ ਹੈ 15 ਬੰਦੇ ਸਾਡੇ ਉਰੇ ਬੈਠੇ ਨੇ ਸਾਨੂੰ ਤਾਂ ਇੱਕ ਬੰਦੇ ਦੀ ਵੀ ਲੋੜ ਨਹੀਂ ਉੱਤੇ ਪੰਜਾਬ ਸਰਕਾਰ ਦਾ ਜਿਹੜਾ ਕੱਲ ਬਾਲਦ ਹਾਲ ਝਾੜੂ ਪਾਰਟੀ ਦਾ ਐਮ ਬਾਲਦ ਖੁਰਦ ਵਿੱਚ ਨਮੋਸੀ ਹਾਰ ਹੋਈ ਹੈ ਉਹਨੂੰ ਦੇਖਦੇ ਉਹਨੂੰ ਅੱਜ ਭੱਟੀ ਵਾਲੇ ਚ ਵੀ ਇਲੈਕਸ਼ਨ ਕੈਨਸਲ ਕੀਤੇ ਆ ਵੀ ਮੇਰੇ ਬੰਦੇ ਪ੍ਰਧਾਨ ਨਹੀਂ ਬਣਦੇ ਅਸੀਂ ਕਹਿੰਦੇ ਅਸੀਂ ਤਾਂ ਜਿੱਤ ਕੇ ਉਹਦੇ ਲੈ ਵੀ ਜਾਣਾ ਹੈ ਪ੍ਰਧਾਨ ਦਾ ਕੀ ਹੈ ਮੰਨਦੇ ਜਿਹੜਾ ਮਤਲਬ ਕਿ ਸਿਆਸੀ ਰੰਗ ਦਿੱਤੀ ਜਾ ਸਿਆਸੀ ਰੰਗਤ ਹੈਗੀ ਹੈ ਸਿਆਸੀ ਦੀ ਐਮਐਲਏ ਨੇ ਫੋਨ ਕੀਤਾ ਹੋ ਵੀ ਸਾਡੇ ਲੱਭੇ ਫੋਰਸ ਨਹੀਂ ਹੈ ਕਿ ਫੋਰਸ ਦਾ 15 ਦਾ ਬੰਦੇ ਉਰੀ ਫਿਰਦੇ ਨੇ ਜੇ ਕਿਸੇ ਨੇ ਫੋਰਸ ਕੀਤੀ ਹੈ ਤਾਂ ਮੁਲਾਜ਼ਮ ਜਿਹੜੇ ਕੋਰਪੋਰੇਟ ਵਿਭਾਗ ਦੇ ਮੁਲਾਜ਼ਮ ਨੇ ਉਰੇ ਪਵਾਨੀਗੜ ਕਿਤੇ ਬੈਠੇ ਨੇ ਅਸੀਂ ਤਾਂ ਕਹਿੰਦੇ ਜਾਣ ਨੂੰ ਤੇਰਾ ਸਾਨੂੰ ਤਾਂ ਉੱਪਰੋਂ ਆਇਆ ਵੀ ਤੁਸੀਂ ਜਾਣਾ ਨਹੀਂ ਪਤਾ ਨਹੀਂ ਕੀ ਗੱਲ ਹੈ ਇਲੈਕਸ਼ਨ ਇਚ ਸੋਸਾਇਟੀ ਦੇ ਪ੍ਰਧਾਨਾਂ ਨਾਲ ਕੀ ਸਾਫਤ ਕਰਨਾ ਚਾਹੁੰਦੀ ਹੈ ਐਮਐਲਏ ਵੀ ਮੇਰੇ ਸੋਸਾਇਟੀ ਦਾ ਪ੍ਰਧਾਨ ਮੇਰੇ ਗੁਰਪਤਾ ਬਣੇ ਫੋਟੋ ਅਸੀਂ ਸਾਰੇ ਬੰਦੇ ਜਾ ਕੇ ਉਹਦੇ ਘਰੇ ਫੋਟੋ ਖਚਾਏ ਆਉਣੇ ਵੀ ਭਾਈ ਅਸੀਂ ਸਾਰੇ ਐਮਐਲਏ ਨਾਲ ਲਏ ਇਹ ਹਰ ਇੱਕ ਸੋਸਾਇਟੀ ਦਾ ਜਿਹੜਾ ਕੋਈ ਚੋਣ ਨਿਸ਼ਾਨ ਵੀ ਜਾਰੀ ਕੀਤੇ ਗਏ ਚੋਣ ਨਿਸ਼ਾਨ ਜਾਰੀ ਹੋ ਗਏ ਮੰਨ ਲਓ ਹਫਤੇ ਤੋਂ ਫਿਰਦੇ ਨੇ ਰਾਤ ਆਪੋ ਆਪ ਦੇ ਘਰਾਂ 'ਚ ਬੇਨਤੀਆਂ ਕਰਦੇ ਫਿਰਦੇ ਨੇ ਲੋਕਾਂ ਨੂੰ ਪਤਾ ਨਹੀਂ ਮੰਨ ਲਓ ਮੈਨੂੰ ਇਹ ਦਿੱਸੇ ਤੱਕ ਪਤਾ ਲੱਗਿਆ ਵੀ ਕੱਲ ਸੋਸਾਇਟੀ ਬਾਲ ਤੋਂ ਖੁਰਦੇ ਜਿਹੜਾ ਉਹਨਾਂ ਦਾ ਨਮੋਸੀ ਭਰੀ ਹਾਰ ਹੋਈ ਹੈ ਉਹਨੂੰ ਨਾਂ ਬਰਦਾਸ਼ਤ ਕਰਦੇ ਹੋ ਅੱਜ ਭੱਟੀਵਾਲ ਦੀ ਇਲੈਕਸ਼ਨ ਜਿਹੜੀ ਕੈਂਸਲ ਕੀਤੀ ਹੈ ਛੋਟੀ ਭੱਟੀਵਾਲ ਖੁਰਦ ਦੇ ਲੋਕਾਂ ਨੇ ਆਪਣੀ ਸਹਿਮਤੀ ਬਣਾ ਕੇ ਆਪਣੇ ਸਹਿਮਤੀ ਨਾਲ ਮੈਂਬਰ ਚੁਣ ਲਏ ਉਹਨਾਂ ਨੂੰ ਵੀ ਦੁਬਾਰੇ ਲੋਕਾਂ ਦੇ ਫਿਰ ਉਸੇ ਤਰ੍ਹਾਂ ਕਰਨਾ ਪਊਗਾ ਪਤਾ ਨਹੀਂ ਕੋਈ ਮੁਲਾਜ਼ਮ ਦੀ ਲੋੜ ਨਹੀਂ ਕਿਸੇ ਵੀ ਸੁਸਾਇਟੀ ਦੇ ਇਲੈਕਸ਼ਨ ਚ ਕਦੇ ਅੱਜ ਤੱਕ ਲੜਾਈ ਨਹੀਂ ਹੋਈ